Punjab ਦੀਆਂ ਔਰਤਾਂ ਲਈ ਵੱਡੀ ਖੁਸ਼ਖਬਰੀ ਹੈ ਕਿ ਹੁਣ ਇੰਤਜ਼ਾਰ ਖਤਮ ਹੋ ਚੁੱਕਾ ਹੈ। ਇੰਤਜ਼ਾਰ ਲੰਬੇ ਸਮੇਂ ਤੋਂ ਸੀ, ਸਾਢੇ ਤਿੰਨ ਸਾਲਾਂ ਤੋਂ ਇੰਤਜ਼ਾਰ ਸੀ ਕਿ ਖਾਤਿਆਂ ਦੇ ਵਿੱਚ ਸਰਕਾਰ ਦੇ ਵੱਲੋਂ ਹਜ਼ਾਰ ਹਜ਼ਾਰ ਰੁਪਇਆ ਭੇਜਿਆ ਜਾਵੇਗਾ। ਤਾਂ ਹੁਣ ਖੁਸ਼ਖਬਰੀ ਹੈ ਕਿ ਉਹ ਹਜ਼ਾਰ ਰੁਪਇਆ ਜਲਦੀ ਤੁਹਾਡੇ ਖਾਤਿਆਂ ਦੇ ਵਿੱਚ ਆਵੇਗਾ, ਕਿਉਂਕਿ ਖੁਦ ਮੁੱਖ ਮੰਤਰੀ ਨੇ ਐਲਾਨ ਕਰ ਦਿੱਤਾ ਹੈ। ਇੱਕ ਤਾਂ ਖੁਸ਼ਖਬਰੀ ਇਹ ਹੈ, ਦੂਜੀ ਖੁਸ਼ਖਬਰੀ ਇਹ ਹੈ ਕਿ ਸਿਰਫ ਹਜ਼ਾਰ ਰੁਪਇਆ ਨਹੀਂ ਆਵੇਗਾ, ਬਲਕਿ ਪਿਛਲੇ ਪੈਸੇ ਵੀ ਤੁਹਾਡੇ ਖਾਤਿਆਂ ਦੇ ਵਿੱਚ ਆਣਗੇ। ਇਹ ਵੱਡਾ ਐਲਾਨ ਵੀ ਮੁੱਖ ਮੰਤਰੀ ਨੇ ਕੀਤਾ ਹੈ। ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਐਲਾਨ ਕਰਦਿਆਂ ਕਿਹਾ ਗਿਆ ਕਿ ਸਿਰਫ ਹਜ਼ਾਰ ਰੁਪਇਆ ਨਹੀਂ, ਬਲਕਿ ਪਿਛਲੇ ਪੈਸੇ ਵੀ ਜਿਹੜੇ ਰਹਿੰਦੇ ਨੇ ਉਹ ਵੀ ਇਕੱਠੇ ਹੀ ਖਾਤਿਆਂ ਦੇ ਵਿੱਚ ਪਾਵਾਂਗੇ। ਜਿਸ ਤੋਂ ਬਾਅਦ ਔਰਤਾਂ ਦੇ ਵੱਲੋਂ ਸਵਾਲ ਪੁੱਛੇ ਜਾ ਰਹੇ ਨੇ ਕਿ ਆਖਰਕਾਰ ਉਹ ਹਜ਼ਾਰ ਰੁਪਇਆ ਜਿਹੜਾ ਤੁਸੀਂ ਪੁਰਾਣਾ ਕਹਿ ਰਹੇ ਹੋ, ਪਿਛਲਾ ਵੀ ਆਵੇਗਾ, ਉਹ ਤਿੰਨ ਸਾਢੇ ਤਿੰਨ ਸਾਲਾਂ ਦਾ ਆਵੇਗਾ, ਇੱਕ ਸਾਲ ਦਾ ਆਵੇਗਾ ਜਾਂ ਕਿਸ ਤਰੀਕੇ ਨਾਲ ਆਵੇਗਾ? ਫਿਲਹਾਲ ਇਸ ਵਾਰ ਤਾਂ ਕੋਈ ਵੀ ਗੱਲ ਕਲੀਅਰ ਨਹੀਂ ਹੈ, ਪਰ ਇੰਨਾ ਜ਼ਰੂਰ ਹੈ ਕਿ ਹੁਣ ਤੁਹਾਡੇ ਖਾਤਿਆਂ ਦੇ ਵਿੱਚ ਪੈਸੇ ਜ਼ਰੂਰ ਆ ਜਾਣਗੇ। ਜੇਕਰ ਅਸੀਂ ਹਰਿਆਣਾ ਦੀ ਗੱਲ ਕਰੀਏ ਤਾਂ ਹਰਿਆਣਾ ਦੇ ਵਿੱਚ ਤਾਂ ਇੱਕੀ ਸੌ ਰੁਪਏ ਜਿਹੜੀ ਸਕੀਮ ਦੇ ਤਹਿਤ ਮਿਲਣੇ ਵੀ ਸ਼ੁਰੂ ਹੋ ਚੁੱਕੇ ਨੇ। ਕੱਲ੍ਹ ਉਸ ਦਾ ਐਲਾਨ ਹੋ ਚੁੱਕਿਆ, ਕੱਲ੍ਹ ਉਸ ਦੀ ਸ਼ੁਰੂਆਤ ਹੋ ਚੁੱਕੀ ਹੈ। ਪਰ ਜਿਸ ਤੋਂ ਬਾਅਦ ਜਿਹੜੇ Punjab ਦੇ ਮੰਤਰੀ ਨੇ ਬਲਜੀਤ ਕੌਰ, ਉਹਨਾਂ ਦੇ ਵੱਲੋਂ ਸਵਾਲ ਵੀ ਖੜੇ ਕੀਤੇ ਗਏ ਸੀ ਕਿ ਹਰਿਆਣਾ ਸਰਕਾਰ ਦੇ ਵੱਲੋਂ ਔਰਤਾਂ ਨਾਲ ਮਜ਼ਾਕ ਕੀਤਾ ਗਿਆ ਹੈ, ਕਿੰਨੀਆਂ ਔਰਤਾਂ ਨੂੰ ਇਸ ਦੇ ਵਿੱਚੋਂ ਬਾਹਰ ਰੱਖਿਆ ਗਿਆ, ਕੁਝ ਸ਼ਰਤਾਂ ਲਾਗੂ ਕੀਤੀਆਂ ਗਈਆਂ ਨੇ, ਜਦ ਕਿ ਜਿਹੜੀ Punjab ਸਰਕਾਰ ਹੈ ਬਿਨਾਂ ਕਿਸੇ ਭੇਦਭਾਵ ਤੋਂ, ਬਿਨਾਂ ਕਿਸੇ ਸ਼ਰਤ ਤੋਂ ਹਰ ਇੱਕ ਔਰਤ ਨੂੰ, ਹਰ ਇੱਕ Punjab ਦੀ ਮਹਿਲਾ ਨੂੰ ਖਾਤੇ ਦੇ ਵਿੱਚ ਹਜ਼ਾਰ ਹਜ਼ਾਰ ਰੁਪਏ ਦੇਣਗੇ। ਨਾ ਕੋਈ ਭੇਦਭਾਵ ਹੋਵੇਗਾ, ਨਾ ਹੀ ਕੋਈ ਸ਼ਰਤ ਹੋਵੇਗੀ। ਜਿਹੜੀ ਵੀ ਕੋਈ ਮਹਿਲਾ ਹੈ ਉਸਦੇ ਖਾਤੇ ਦੇ ਵਿੱਚ ਹਜ਼ਾਰ ਰੁਪਇਆ ਸਰਕਾਰ ਦੇ ਵੱਲੋਂ ਆਵੇਗਾ। ਸਰਕਾਰ ਨੇ ਗਰੰਟੀ ਦਿੱਤੀ ਸੀ, ਸਰਕਾਰ ਨੇ ਵਾਅਦਾ ਕੀਤਾ ਸੀ, ਸੋ ਉਸ ਨੂੰ ਹੁਣ ਪੂਰਾ ਕਰਨ ਦਾ ਸਮਾਂ ਆ ਗਿਆ। ਤੇ ਇਹ ਗੱਲ ਵੀ ਕਹੀ ਗਈ ਕਿ ਆਉਂਦੇ ਬਜਟ ਦੇ ਵਿੱਚ ਸਾਰੀਆਂ ਜਿਹੜੀ ਗਰੰਟੀਆਂ ਪੂਰੀਆਂ ਕੀਤੀਆਂ ਜਾਣਗੀਆਂ, ਕਿਉਂਕਿ ਸਰਕਾਰ ਜੋ ਗਰੰਟੀ ਕਰਦੀ ਹੈ ਉਸ ਨੂੰ ਪੂਰਾ ਵੀ ਕਰਦੀ ਹੈ। ਤੇ Bhagwantmann ਸਰਕਾਰ ਦੇ ਵੱਲੋਂ ਗਰੰਟੀਆਂ ਦਿੱਤੀਆਂ ਗਈਆਂ ਸੀ, ਉਹਨਾਂ ਦਾ ਕਹਿਣਾ ਹੈ ਕਿ ਹੌਲੀ-ਹੌਲੀ ਸਾਰੀਆਂ ਗਰੰਟੀਆਂ ਉਹ ਪੂਰੀਆਂ ਕਰ ਰਹੇ ਨੇ। ਤੇ ਜਿਹੜੀ ਮਹਿਲਾਵਾਂ ਵਾਲੀ ਗਰੰਟੀ ਰਹਿੰਦੀ ਸੀ, ਜਿਸ ਨੂੰ ਲੈ ਕੇ ਵਿਰੋਧੀ ਸਵਾਲ ਚੁੱਕਦੇ ਸਨ, ਸੋ ਉਸ ਨੂੰ ਲੈ ਕੇ ਵੀ ਅੱਜ ਉਹਨਾਂ ਨੇ ਕਹਿ ਦਿੱਤਾ ਹੈ ਕਿ ਸਿਰਫ ਹਜ਼ਾਰ ਰੁਪਇਆ ਨਹੀਂ ਆਵੇਗਾ, ਪਿਛਲੇ ਪੈਸੇ ਵੀ ਤੁਹਾਡੇ ਖਾਤਿਆਂ ਦੇ ਵਿੱਚ ਜ਼ਰੂਰ ਆਉਣਗੇ ਤੇ ਉਹ ਵੀ ਅਗਲੇ ਬਜਟ ਦੇ ਦੌਰਾਨ ਆਉਣਗੇ। ਤਾਂ ਉੱਥੇ ਹੀ ਤੁਹਾਨੂੰ ਯਾਦ ਹੋਵੇਗਾ ਕਿ ਇਸ ਨੂੰ ਮਾਮਲੇ ਨੂੰ ਲੈ ਕੇ ਵਿਰੋਧੀ ਧਿਰਾਂ ਦੇ ਵੱਲੋਂ ਸਵਾਲ ਚੁੱਕੇ ਗਏ ਸਨ। ਖੁਦ ਭਾਜਪਾ ਦੇ ਜਿਹੜੇ ਆਗੂ ਨੇ ਪਰਨੀਤ ਕੌਰ, ਉਹਨਾਂ ਦੇ ਵੱਲੋਂ ਮਹਿਲਾਵਾਂ ਦੇ ਨਾਲ ਬੈਠ ਕੇ ਹਜ਼ਾਰ ਰੁਪਏ ਦਾ ਹਜ਼ਾਰ ਰੁਪਏ ਦੀ ਮੰਗ ਕੀਤੀ ਗਈ ਸੀ, ਜਿਸ ਤੋਂ ਬਾਅਦ ਕਾਫੀ ਟਰੋਲ ਵੀ ਹੋਇਆ। ਤੇ ਟਰੋਲ ਇਸ ਕਰਕੇ ਹੋਇਆ ਸੀ ਕਿ ਇੱਕ ਮਹਾਰਾਜੇ ਦੀ ਘਰਵਾਲੀ ਹੋਣ ਕਰਕੇ, ਇੱਕ ਪਤਨੀ ਹੋਣ ਕਰਕੇ ਹਜ਼ਾਰ ਰੁਪਏ ਮੰਗ ਰਹੇ ਨੇ, ਜਦਕਿ ਉਹ ਸਿਰਫ ਆਪਣੇ ਲਈ ਨਹੀਂ, ਉਹਨਾਂ ਸਾਰੀਆਂ Punjab ਦੀਆਂ ਮਹਿਲਾਵਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰ ਰਹੇ ਸਨ, ਜਿਨ੍ਹਾਂ ਨੂੰ ਸਰਕਾਰ ਨੇ ਵਾਅਦਾ ਕੀਤਾ ਸੀ, ਗਰੰਟੀ ਦਿੱਤੀ ਸੀ ਕਿ ਹੁਣ ਤੁਹਾਡੇ ਪੈਸੇ ਤੁਹਾਡੇ ਖਾਤਿਆਂ ਦੇ ਵਿੱਚ ਆਣਗੇ, ਹਜ਼ਾਰ ਹਜ਼ਾਰ ਰੁਪਏ ਤੁਹਾਡੇ ਖਾਤਿਆਂ ਦੇ ਵਿੱਚ ਆਵੇਗਾ। ਕਿਉਂਕਿ ਸ਼ਾਇਦ ਇਸ ਨੂੰ ਲੈ ਕੇ ਹੀ, ਇਸੇ ਗਰੰਟੀ ਨੂੰ ਲੈ ਕੇ ਹੀ ਮਹਿਲਾਵਾਂ ਦੇ ਵੱਲੋਂ Punjab ਸਰਕਾਰ ਨੂੰ ਵੋਟਾਂ ਪਾਈਆਂ ਗਈਆਂ ਹੋਣ। ਵੋਟਾਂ ਦੇ ਚੱਕਰ ਦੇ ਵਿੱਚ ਹੀ ਜਿਸ ਤੋਂ ਬਾਅਦ ਪੈਸੇ ਨਹੀਂ ਮਿਲੇ ਤਾਂ ਔਰਤਾਂ ਦੇ ਵੱਲੋਂ, ਵਿਰੋਧੀ ਪਾਰਟੀਆਂ ਦੇ ਵੱਲੋਂ ਸਵਾਲ ਚੁੱਕੇ ਗਏ, ਧਰਨੇ ਪ੍ਰਦਰਸ਼ਨ ਕੀਤੇ ਗਏ, ਤਾਂ ਆਖਰਕਾਰ ਅੱਜ ਇਸ ਦਾ ਐਲਾਨ ਖੁਦ ਮੁੱਖ ਮੰਤਰੀ ਦੇ ਵੱਲੋਂ ਕਰ ਦਿੱਤਾ ਗਿਆ। ਪਰ ਦੂਜਾ ਸਵਾਲ ਇਹ ਵੀ ਖੜਾ ਹੋ ਰਿਹਾ ਹੈ ਕਿ ਆਖਰਕਾਰ ਚੋਣਾਂ ਸਮੇਂ ਹੀ ਕਿਉਂ? ਕਿਉਂਕਿ ਤਰਨ ਤਾਰਨ ਦੀ ਚੋਣ ਸਿਰ ਤੇ ਹੈ, ਜਿਸ ਨੂੰ ਲੈ ਕੇ ਵਿਰੋਧੀਆਂ ਦੇ ਵੱਲੋਂ ਲਗਾਤਾਰ ਸਰਕਾਰ ਨੂੰ ਵੀ ਘੇਰਿਆ ਜਾ ਰਿਹਾ, ਤਾਂ ਦੂਸਰੇ ਪਾਸੇ ਹਰ ਇੱਕ ਪਾਰਟੀ ਦੇ ਵੱਲੋਂ ਪੂਰਾ ਜ਼ੋਰ ਲਗਾਇਆ ਜਾ ਰਿਹਾ ਜਿੱਤ ਹਾਸਲ ਕਰਨ ਦਾ। ਤੇ ਨਾਲ ਹੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਵੀ ਥੋੜਾ ਸਮਾਂ ਹੀ ਬਾਕੀ ਹੈ, ਜਿਸ ਨੂੰ ਲੈ ਕੇ ਕੁਝ ਲੋਕ ਇਹ ਕਹਿ ਰਹੇ ਨੇ ਕਿ ਸਿਰਫ ਸਿਆਸੀ ਜੁਮਲਾ ਹੋ ਸਕਦਾ ਹੈ, ਸਿਆਸਤ ਵਾਸਤੇ ਹੀ ਇਹ ਸਾਰੇ ਐਲਾਨ ਕੀਤੇ ਜਾ ਰਹੇ ਨੇ। ਜੇਕਰ ਪੈਸੇ ਦੇਣੇ ਹੁੰਦੇ, ਹਜ਼ਾਰ ਹਜ਼ਾਰ ਰੁਪਇਆ ਦੇਣਾ ਹੁੰਦਾ ਤਾਂ ਜਦੋਂ ਸਰਕਾਰ ਬਣੀ ਸੀ ਉਸ ਵੇਲੇ ਤੋਂ ਸ਼ੁਰੂ ਕਰਦੇ। ਪਹਿਲਾਂ ਤਾਂ ਕਿਹਾ ਜਾ ਰਿਹਾ ਸੀ ਕਿ ਖਜ਼ਾਨੇ ਦੇ ਵਿੱਚ ਪੈਸੇ ਨਹੀਂ ਹੈ, ਬਜਟ ਪੂਰਾ ਨਹੀਂ ਹੈ, ਅਸੀਂ ਕੁਝ ਸ਼ਰਤਾਂ ਰੱਖਾਂਗੇ, ਕੁਝ ਕ੍ਰਾਈਟੇਰੀਆ ਬਣਾਵਾਂਗੇ, ਕਿਹੜੇ ਕ੍ਰਾਈਟੇਰੀਆ ਦੇ ਜ਼ਰੀਏ ਔਰਤਾਂ ਨੂੰ ਪੈਸੇ ਦੇਣੇ ਨੇ। ਪਰ ਹੁਣ ਜਿਹੜਾ ਬਲਜੀਤ ਕੌਰ ਮੰਤਰੀ ਦਾ ਬਿਆਨ ਆਇਆ, ਉਹਨਾਂ ਦਾ ਕਹਿਣਾ ਕਿ ਅਸੀਂ ਕੋਈ ਭੇਦਭਾਵ ਨਹੀਂ ਕਰਾਂਗੇ, ਬਲਕਿ ਸਾਰੀਆਂ ਔਰਤਾਂ ਨੂੰ ਪੈਸੇ ਦਿੱਤੇ ਜਾਣਗੇ। ਤਾਂ ਹੁਣ ਵਿਰੋਧੀ ਇਹ ਸਵਾਲ ਖੜੇ ਕਰਦੇ ਨਜ਼ਰ ਆ ਰਹੇ ਨੇ ਕਿ ਆਖਰ ਸਿਆਸਤ ਦੇ ਜ਼ਰੀਏ ਹੀ ਸਿਆਸੀ ਜੁਮਲੇ ਕਿਉਂ ਸਿੱਟੇ ਜਾ ਰਹੇ ਨੇ, ਸਿਆਸੀ ਨਿਸ਼ਾਨੇਬਾਜ਼ੀ ਤੇ ਕਿਉਂ Punjab ਦੇ ਲੋਕਾਂ ਨੂੰ ਲਿਆ ਜਾ ਰਿਹਾ ਹੈ, ਕਿਉਂ ਉਹਨਾਂ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ? ਕਿਉਂਕਿ ਹਰ ਇੱਕ ਔਰਤ ਨੂੰ ਆਪਣੀ ਘਰ ਦੀ ਰਸੋਈ ਚਲਾਉਣ ਵਾਸਤੇ ਕੁਝ ਖਰਚ ਦੀ ਜ਼ਰੂਰਤ ਹੁੰਦੀ ਹੈ ਤੇ ਇਸੇ ਦਾ ਇਸਤੇਮਾਲ, ਇਸੇ ਦਾ ਜਿਹੜਾ ਫਾਇਦਾ Punjab ਸਰਕਾਰ ਨੇ ਚੁੱਕਿਆ। ਬਹੁਤ ਸਾਰੀਆਂ ਔਰਤਾਂ ਨੇ ਵੋਟਾਂ ਪਾਈਆਂ, Punjab ਸਰਕਾਰ ਨੇ ਵੋਟਾਂ ਲਈਆਂ, ਜਿੱਤ ਹਾਸਲ ਕੀਤੀ, ਪਰ ਔਰਤਾਂ ਨੂੰ ਪੈਸੇ ਨਹੀਂ ਦਿੱਤੇ, ਜਿਸ ਦਾ ਰੋਸ ਅੱਜ ਤੱਕ Punjab ਦੀਆਂ ਔਰਤਾਂ ਦੇ ਵਿੱਚ ਹੈ। ਜਿੱਥੇ ਵੀ ਮੁੱਖ ਮੰਤਰੀ ਜਾਂਦੇ ਨੇ ਜਾਂ ਜਿੱਥੇ ਵੀ ਉਹਨਾਂ ਦੇ ਮੰਤਰੀ ਜਾਂਦੇ ਨੇ, ਔਰਤਾਂ ਸਵਾਲ ਪੁੱਛਦੀਆਂ ਨੇ ਕਿ ਤੁਸੀਂ ਵਾਅਦੇ ਵੱਡੇ ਵੱਡੇ ਕੀਤੇ, ਗਰੰਟੀਆਂ ਦਿੱਤੀਆਂ, ਪਰ ਸਾਡਾ ਹਜ਼ਾਰ ਰੁਪਇਆ ਕਿੱਥੇ ਹੈ? ਸੋ ਹੁਣ ਉਸ ਹਜ਼ਾਰ ਰੁਪਏ ਨੂੰ ਦੇਣ ਦੀ ਗੱਲ ਮੁੱਖ ਮੰਤਰੀ ਨੇ ਕਰ ਦਿੱਤੀ ਹੈ, ਪਰ ਵੇਖਣਾ ਇਹ ਹੋਵੇਗਾ ਕਿ ਆਖਰਕਾਰ ਉਹ ਦਿਨ ਕਦੋਂ ਆਵੇਗਾ ਤੇ ਜੇਕਰ ਪੈਸੇ ਮਿਲਣੇ ਸ਼ੁਰੂ ਹੋ ਜਾਂਦੇ ਨੇ ਤਾਂ ਜਿਹੜਾ ਅੱਜ ਮੁੱਖ ਮੰਤਰੀ ਨੇ ਕਿਹਾ ਕਿ ਪਿਛਲੇ ਪੈਸੇ ਵੀ ਮਿਲਣਗੇ, ਤਾਂ ਕਿ ਪਿਛਲੇ ਸਾਢੇ ਤਿੰਨ ਸਾਲਾਂ ਦੇ ਪੈਸੇ ਇਕੱਠੇ ਖਾਤੇ ਦੇ ਵਿੱਚ ਆਉਣਗੇ ਜਾਂ ਫਿਰ ਕਿਸੇ ਹੋਰ ਤਰੀਕੇ ਨਾਲ, ਕਿਸੇ ਹੋਰ ਰਣਨੀਤੀ ਦੇ ਨਾਲ ਇਹ ਮੁੱਖ ਮੰਤਰੀ ਨੇ ਕਿਹਾ, ਇਹ ਤਾਂ ਹੁਣ ਉਹ ਸਪਸ਼ਟ ਕਰਨਗੇ ਜਾਂ ਫਿਰ ਜਦੋਂ ਪੈਸੇ ਖਾਤੇ ਦੇ ਵਿੱਚ ਆਉਣਗੇ ਉਦੋਂ ਹੀ ਸਪਸ਼ਟ ਹੋਵੇਗਾ। ਪਰ ਵੱਡੀ ਖਬਰ ਜ਼ਰੂਰ ਹੈ ਕਿ ਇਸ ਨੂੰ ਲੈ ਕੇ ਹਰ ਇੱਕ ਔਰਤ ਦੇ ਚਿਹਰੇ ਤੇ ਖੁਸ਼ੀ ਜ਼ਰੂਰ ਨਜ਼ਰ ਆਈ ਹੈ।